ਨਗਰ ਕੌਂਸਲ ਸੁਜਾਨਪੁਰ ਵੱਲੋਂ ਵਾਅਦੇ ਅਤੇ ਦਾਅਵੇ ਕੀਤੇ ਜਾਂਦੇ ਨੇ, ਕਿਸੇ ਪ੍ਰਕਾਰ ਦੀ ਵੀ ਸੁਜਾਨਪੁਰ ਵਿੱਚ ਅਤਿਕਰਮ ਨਹੀਂ ਹੈ, ਪਰ ਹਕੀਕਤ ਦੀ ਗੱਲ ਕੀਤੀ ਜਾਵੇ ਤਾਂ ਇਹ ਕਾਗਜ਼ਾਂ ਵਿੱਚ ਹੀ ਦਾਅਵੇ ਦਿਖਾਈ ਦਿੰਦੇ ਨੇ। ਹਕੀਕਤ ਦੀ ਗੱਲ ਕੀਤੀ ਜਾਵੇ ਤਾਂ ਸ਼ਹਿਰ ਦੀ ਗੱਲ ਤੇ ਛੱਡੋ, ਨਗਰ ਕੌਂਸਲ ਬਾਹਰ ਹੀ ਦੁਕਾਨਦਾਰਾਂ ਵੱਲੋਂ ਅਤਿਕਰਮ ਕੀਤਾ ਗਿਆ ਹੈ। ਜੇਕਰ ਆਪਣੇ ਘਰ ਦੇ ਹੀ ਹਾਲਾਤ ਇਸ ਤਰ੍ਹਾਂ ਦੇ ਹੋਣਗੇ ਤਾਂ ਲੋਕਾਂ ਨੂੰ ਕੀ ਸਲਾਹ ਦੇਣੀ ਹੈ? ਜਦੋਂ ਵੀ ਮੀਡੀਆ ਨੇ ਨਗਰ ਕੌਂਸਲ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹਨਾਂ ਨੇ ਆਪਣੀ ਖਾਨਾ ਪੂਰਤੀ ਦੋ ਦਿਨ ਵਾਸਤੇ ਮੀਡੀਆ ਨੂੰ ਦਿਖਾਉਣ ਲਈ ਕੀਤੀ, ਪਰ ਉਸ ਤੋਂ ਬਾਅਦ ਹਾਲਾਤ ਫਿਰ ਜਿਵੇਂ ਦੇ ਤਿਵੇਂ ਹੀ ਰਹੇ। ਮੰਡੀ ਦੇ ਵਿੱਚੋਂ ਸ਼ਾਮ ਨੂੰ ਅਗਰ ਕੋਈ ਬਿਮਾਰ ਹੋ ਜਾਂਦਾ ਹੈ ਤਾਂ ਉਹਨੂੰ ਆਪਣਾ ਵਾਹਨ ਇੱਥੋਂ ਕੱਢਣ 'ਚ ਵੀ ਕਾਫੀ ਸਮਾਂ ਲੱਗ ਜਾਂਦਾ ਹੈ, ਜਿਸ ਕਾਰਨ ਕੋਈ ਵੀ ਨੁਕਸਾਨ ਹੋ ਸਕਦਾ ਹੈ। ਉੱਥੇ ਹੀ ਜਦੋਂ ਇਸ ਸੰਬੰਧੀ ਨਗਰ ਕੌਂਸਲ ਦੇ ਈਓ ਬਲਜਿੰਦਰ ਕੁਮਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਮੇਂ-ਸਮੇਂ ਸਿਰ ਹੀ ਅਤਿਕਰਮ ਨੂੰ ਖਾਲੀ ਕਰਵਾਇਆ ਜਾ ਰਿਹਾ, ਪਰ ਦੇਖਣ ਵਾਲੀ ਗੱਲ ਇਹ ਹੈ ਕਿ ਅਤਿਕਰਮ ਨੂੰ ਖਾਲੀ ਕਿੱਥੇ ਕਰਵਾਇਆ ਗਿਆ ਹੈ। ਉੱਥੇ ਹੀ ਉਹਨਾਂ ਨੇ ਕੁਝ ਸਮੇਂ ਪਹਿਲੇ ਇਹ ਵੀ ਕਿਹਾ ਸੀ ਕਿ ਜਿੰਨੇ ਵੀ ਵੱਡੀਆਂ ਦੁਕਾਨਦਾਰਾਂ ਵੱਲੋਂ ਟੈਂਪੂ ਸਟੈਂਡ ਤੋਂ ਲੈ ਕੇ ਮੇਨ ਬਾਜ਼ਾਰ ਤੱਕ ਕਬਜ਼ੇ ਕੀਤੇ ਗਏ ਨੇ, ਜਲਦ ਹੀ ਉਸ ਜਗ੍ਹਾ ਨੂੰ ਖਾਲੀ ਕਰਵਾ ਕੇ ਲੋਕਾਂ ਨੂੰ ਰਾਹਤ ਦਿੱਤੀ ਜਾਵੇਗੀ, ਪਰ ਅੱਜ ਵੀ ਉਹ ਜਿਵੇਂ ਦਾ ਤਿਵੇਂ ਹੀ ਹੈ। ਬਸ ਖਾਲੀ ਕਿੱਥੇ ਕਰਵਾਏ ਗਏ ਨੇ ਕਾਗਜ਼ਾਂ ਵਿੱਚ। ਅਫਸਰਸ਼ਾਹੀ ਨੂੰ ਖੁਸ਼ ਰੱਖਣ ਵਾਸਤੇ ਅਫਸਰ ਕਿਵੇਂ ਲੋਕਾਂ ਦੀ ਜਾਨ ਦੇ ਨਾਲ ਖੇਡ ਸਕਦੇ ਹਨ, ਜੋ ਕਿ ਅਧਿਕਾਰੀ ਦਾ ਕੰਮ ਹੁੰਦਾ ਹੈ ਕਿ ਲੋਕਾਂ ਦੀ ਸਿਹਤ ਸਹੂਲਤ ਦਾ ਧਿਆਨ ਰੱਖਣਾ।
ਦੇਖਣ ਨੂੰ ਮਿਲਦਾ ਸ਼ਹਿਰ ਦੇ ਵਿੱਚ ਕਾਫੀ ਜ਼ਿਆਦਾ ਅਤਿਕਰਮ ਵੱਧ ਚੁੱਕਿਆ, ਕਿਹਦੇ ਕਰਕੇ ਲੋਕਾਂ ਨੂੰ ਲੰਘਣ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਨਗਰ ਕੌਂਸਲ ਵੱਲੋਂ ਮੁਹਿੰਮ ਚਲਾਈ ਗਈ ਸੀ, ਕਿਆ ਲੱਗਦਾ ਕਿ ਉਹ ਸਹੀ ਸੀ ਜਾਂ ਗਲਤ ਸੀ?
ਦੇਖੋ ਜੀ, ਆਪਾਂ ਗੱਲ ਕਰੀਏ ਸੁਜਾਨਪੁਰ ਨਗਰ ਕੌਂਸਲ ਦੀ ਤੇ ਪਿੱਛੇ ਜੀ ਇਹਨਾਂ ਨੇ ਕਾਫੀ ਵਧੀਆ ਕੰਮ ਕੀਤਾ, ਪ੍ਰਧਾਨ ਹੋਣਾਂ ਨੇ ਵੀ ਤੇ ਸਾਡੇ ਈਓ ਸਾਹਿਬ ਨੇ ਵੀ ਬਹੁਤ ਵਧੀਆ ਮੁਹਿੰਮ ਚਲਾਈ ਸੀ। ਕਾਫੀ ਲੋਕਾਂ ਨੂੰ ਲੰਘਣ ਦੇ ਵਿੱਚ ਆਸਾਨੀ ਹੋ ਰਹੀ ਸੀ, ਕਾਫੀ ਜਗ੍ਹਾ ਤੇ ਜਿਹੜਾ ਟ੍ਰੈਫਿਕ ਕੰਟਰੋਲ ਹੋ ਚੁੱਕਿਆ ਸੀ। ਬਹੁਤ ਵਧੀਆ ਮੁਹਿੰਮ ਸੀ ਇਹਦੀ। ਪਰ ਨਾਲ ਦੀ ਨਾਲ ਦੇਖਿਆ ਜਾਏ ਤੇ ਉਸ ਤੋਂ ਬਾਅਦ ਕੁਝ ਹੀ ਦਿਨਾਂ ਬਾਅਦ ਇਹਨਾਂ ਨੇ ਆਪਣੀ ਜਿਹੜੀ ਮੁਹਿੰਮ ਚਲਾਈ ਆ, ਮੈਨੂੰ ਲੱਗਦਾ ਕਿ ਇਹਨਾਂ ਨੇ ਜਿਹੜੀ ਮੁਹਿੰਮ ਚਲਾਈ ਆਪਣੀ ਵਾਹ ਵਾਹ ਲੁੱਟਣ ਲਈ, ਫੋਟੋਆਂ ਖਿਚਾ ਲਈਆਂ, ਆਪਣੀ ਕ੍ਰੈਡਿਟ ਲੈਣ ਵਾਸਤੇ ਇਹਨਾਂ ਨੇ ਮੇਰੇ ਸਾਹਮਣੇ ਮੁਹਿੰਮ ਚਲਾਈ ਦੀ ਆ। ਜਿਸ ਅਹੁਦੇ ਦੇ ਹਿਸਾਬ ਨਾਲ ਇਹਨਾਂ ਨੇ ਇਹਦਾ ਜੋ ਅਹੁਦਾ ਬਣਦਾ, ਉਸ ਹਿਸਾਬ ਨਾਲ ਜੇ ਦੇਖਿਆ ਜਾਏ ਤੇ ਉਸ ਤੋਂ ਬਾਅਦ ਇੱਕ ਰੁਪਏ ਦਾ ਕੰਮ ਨਹੀਂ ਹੋ ਰਿਹਾ ਸ਼ਹਿਰ ਦੇ ਵਿੱਚ। ਚਾਰੇ ਪਾਸੇ ਤੁਸੀਂ ਚਾਰ ਨੰਬਰ ਨੂੰ ਲੈ ਲਓ, ਸ਼ਾਮ ਆ- ਸ਼ਾਮੀ ਆ ਕੇ ਤੁਸੀਂ ਚਾਰ ਨੰਬਰ ਆ ਕੇ ਇੱਕ ਐਂਟਰੀ ਕਰਿਓ, ਦੇਖਿਓ ਉੱਥੇ ਕਿੰਨੀ ਰੇਹੜੀਆਂ, ਕਿੰਨਾ ਅਤਿਕਰਮ ਹੁੰਦਾ ਉੱਥੇ। ਸੁਜਾਨਪੁਰ ਸ਼ਹਿਰ ਨੂੰ ਜਾਓ, ਜੇ ਕਮੇਟੀ ਘਰ ਦੇ ਬਾਹਰ ਹੀ ਲੈ ਲਓ ਤੁਸੀਂ, ਉੱਥੇ ਜੇ ਕਿਤੇ ਐਂਟਰੀ ਕਿਸੇ ਨੇ ਜਾ- ਜਾਣਾ ਹੈ ਮੋਟਰਸਾਈਕਲ ਪਹਿਲੇ ਨੰਬਰ ਤੇ ਕਿਸੇ ਦੁਕਾਨ ਦੇ ਅੱਗੇ ਕਰੀਏ, ਉਹ ਪਹਿਲਾਂ ਹੀ ਕਹਿੰਦੇ ਭਾਈ ਥੋੜ੍ਹਾ ਅੱਗੇ ਕਰਕੇ ਲਾ ਲਓ। ਜੇ ਉੱਥੇ ਅਹ, ਦੁਕਾਨਾਂ ਦੀ ਗੱਲ ਕਰੀਏ, ਉੱਥੇ ਕਮੇਟੀ ਘਰ ਦੇ ਥੱਲੇ ਉੱਥੇ ਫੋਟੋਆਂ ਤੁਸੀਂ ਇੱਦਾਂ ਪਰਮਾਤਮਾ ਸਨਾਤਨ ਧਰਮ ਤੋਂ ਆਪਾਂ ਇੰਨੀ ਗੱਲਾਂ ਕਰਦੇ ਹਾਂ ਤੇ ਫੋਟੋਆਂ ਉੱਥੇ ਪੈਰਾਂ ਦੇ ਵਿੱਚ ਨ- ਰੁਲੇ ਕਰਦੀਆਂ ਹੁੰਦੀਆਂ। ਭਗਵਾਨਾਂ ਦੀਆਂ ਫੋਟੋਆਂ ਤੁਸੀਂ ਦੇਖੀਆਂ ਕਈ ਵਾਰੀ। ਤੇ ਮੈਂ ਜਿੰਨੇ ਵਾਰੀ ਕਮੇਟੀ ਘਰ ਗਿਆ, ਕੋਈ ਅੱਗੇ ਮੋਟਰਸਾਈਕਲ ਨਹੀਂ ਲਾਉਣ ਦਿੰਦਾ। ਜੇ ਪੌੜੀਆਂ ਰਸਤੇ ਜਾਈਏ ਤੇ ਉੱਥੇ ਅੱਗੇ ਸਨਾਤਨ ਧਰਮ ਦੀਆਂ ਕਈਆਂ ਨੇ ਫੋਟੋਆਂ ਖਿਲਾਰ ਕੇ ਲਾਈ ਦੀਆਂ ਹੁੰਦੀਆਂ। ਕਾਫੀ ਅਤਿਕਰਮ ਦੀ ਕਾਫੀ ਮਾਤਰਾ ਵਿੱਚ ਵੱਧ ਗਿਆ। ਇਹ ਘਟਣ ਦੀ ਬਜਾਏ ਇਹ ਵੱਧ ਰਿਹਾ ਆ। ਤੇ ਜਿੰਨੇ ਵਾਰੀ ਵੀ ਇਹ ਐਕਸ਼ਨ ਲੈਂਦੇ ਆ, ਦੋ ਤਿੰਨ ਦਿਨ, ਚਾਰ ਦਿਨ, ਹਫ਼ਤਾ ਚਲਾਉਂਦੇ ਮੁਹਿੰਮ ਅਗਲੀ, ਉਸ ਤੋਂ ਬਾਅਦ ਠੱਪ ਹੋ ਜਾਂਦੀ ਆ। ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਹਫਤਾ ਇੱਕ ਕੰਮ, ਪੰਜ ਸਾਲ ਦੀ ਇਹਦੀ ਆ ਗਈ ਹੈ ਕਮੇਟੀ, ਤੇ ਤਿੰਨ ਚਾਰ ਹਫ਼ਤੇ ਕੰਮ ਕਰਕੇ ਬਾਕੀ ਕੰਮ ਕਿੱਥੇ ਜਾਂਦੇ ਜਾਂਦੇ? ਬਾਕੀ ਕਰਦੇ ਕੀ ਆ? ਇਹ ਇਕੱਲੀ ਠੰਡੀਆਂ ਇਸ ਲਈ ਵਾਹ ਲੈਣ ਲੈ ਜਾਂ ਵਾਹ ਵਾਹ ਲੁੱਟਣ ਵਾਸਤੇ ਕੰਮ ਕਰਾਉਂਦੇ ਆ ਇਹ। ਕਮ ਸੇ ਕਮ ਆਪਣਾ ਸ਼ਹਿਰ ਤੇ ਦੇਖੋ, ਕਮ ਸੇ ਕਮ ਪੰਦਰਾਂ ਵਾਰਡਾਂ ਟੋਟਲ ਸਾਡੇ ਸੁਜਾਨਪੁਰ ਸ਼ਹਿਰ ਦੀਆਂ, ਠੀਕ ਹੈ ਜੀ। ਆਪਣੀਆਂ ਸਾਫ ਸਫਾਈ ਦਾ ਧਿਆਨ ਰੱਖੋ। ਜੇ ਅਤਿਕਰਮ ਆ ਤੁਹਾਨੂੰ, ਜੇ ਬਾਜ਼ਾਰ 'ਚ ਚੱਲ ਜਾਈਏ, ਜੇ ਐਮਰਜੈਂਸੀ ਕਿਸੇ ਨੂੰ ਲੋੜ ਪੈ ਜਾਂਦੀ, ਕਿਤੇ ਗੱਡੀ ਲੈ ਕੇ ਜਾਂ ਕੋਈ ਐਂਬੂਲੈਂਸ ਐਮਰਜੈਂਸੀ ਕੱਢਣੇ ਪੈ ਜਾਂਦੀ ਉੱਥੇ, ਤੇ ਮੈਂ ਕਹਿੰਦਾ ਘੰਟਾ ਡੇਢ ਘੰਟਾ ਕਿਤੇ ਨਹੀਂ ਆ, ਠੀਕ ਹੈ ਜੀ। ਇੰਨਾ ਬੁਰਾ ਹਾਲ ਆ ਸਾਡੇ ਸ਼ਹਿਰ ਦਾ, ਅਤਿਕਰਮ ਇੰਨਾ ਜ਼ਿਆਦਾ ਵੱਧ ਚੁੱਕੇ ਦਾ, ਤੁਸੀਂ ਪੁੱਛੋ ਹੀ ਨਾ ਕਿ ਕੀ ਹਾਲਾਤ ਸਾਡੇ ਸ਼ਹਿਰ ਦੇ, ਇੰਨੇ ਮਾੜੇ ਹਾਲਾਤ ਹੋ ਚੁੱਕੇ ਦੇ ਆ ਇਸ ਪ੍ਰਸ਼ਾਸਨ ਦੇ ਕਾਰਨ। ਤੇ ਜੇ ਤੁਹਾਨੂੰ ਜੇ ਤੁਹਾਨੂੰ ਪ੍ਰਮਾਤਮਾ ਨੇ ਜੇ ਬਖਸ਼ਿਆ ਤੁਹਾਨੂੰ, ਜੇ ਕਿਤੇ ਅਹੁਦਾ ਦਿੱਤਾ ਅੱਛਾ, ਤੇ ਕਮ ਸੇ ਕਮ ਤੁਸੀਂ ਕੰਮ ਤੇ ਕਰਵਾਓ। ਕੰਮ ਕਿਉਂ ਨਹੀਂ ਕਰਵਾ ਰਹੇ ਤੁਸੀਂ? ਕਿਉਂ ਲੋਕਾਂ ਦੀ ਤੁਸੀਂ ਬਦਦੁਆ ਲੈ ਰਹੇ ਹੋ? ਕੰਮ ਕਰਵਾਓ। ਜ਼ਿੰਮੇਵਾਰੀ ਤੁਹਾਨੂੰ ਇੰਨੀ ਵਧੀਆ ਜ਼ਿੰਮੇਵਾਰੀ ਦਿੱਤੀ ਆ, ਤੁਸੀਂ ਸੇਵਾ ਲਓ, ਇੰਨੀ ਵਧੀਆ ਸੇਵਾ, ਕੰਮ ਕਰਵਾਓ। ਤੁਸੀਂ ਕਿਉਂ ਨਹੀਂ ਕਰਵਾਉਂਦੇ ਇਹ ਕੰਮ? ਅਤਿਕਰਮ ਜਿਹੜਾ ਤੁਹਾਨੂੰ ਲੱਭਦਾ ਆ, ਸਖਤ ਐਕਸ਼ਨ ਲਓ, ਕਿਉਂ ਨਹੀਂ ਲੈਂਦੇ? ਕਿ ਤੁਹਾਨੂੰ ਕਿਸੇ ਦੀ ਕੋਈ ਪ੍ਰੈਸ਼ਰ ਹੈ ਕਿਸੇ ਚੀਜ਼ ਦਾ, ਜਾਂ ਕੋਈ ਮੰਤਰੀ ਜਾਂ ਕੋਈ ਕਟਾਰੂ ਚੱਕ ਤੁਹਾਡੇ ਬਾਰੇ ਫੋਨ ਕਰਦਾ ਤੁਹਾਨੂੰ ਕੋਈ? ਕੀ ਤੁਸੀਂ ਕਿਉਂ ਪ੍ਰੈਸ਼ਰ ਚ ਆਉਂਦੇ ਕੰਮ ਆਪਣੀ? ਤੁਸੀਂ ਇਮਾਨਦਾਰੀ ਨਾਲ ਕਰੋ, ਸਪਸ਼ਟੀਕਰਨ ਦਿਓ ਫਿਰ ਤੁਸੀਂ ਸਾਨੂੰ ਜਾਂ ਮੀਡੀਆ ਰਾਹੀਂ ਕਿ ਤੁਸੀਂ ਆਏ ਅਸੀਂ ਕੰਮ ਨਹੀਂ ਕਿਉਂ ਨਹੀਂ ਕਰਵਾ ਰਹੇ, ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਆ। ਜਨਤਾ ਵੀ ਤੁਹਾਡੇ ਨਾਲ ਹੈ, ਜੇ ਤੁਸੀਂ ਸਾਡੇ ਨਾਲ ਹੋ ਤਾਂ ਅਸੀਂ ਜਨਤਾ ਵੀ ਤੁਹਾਡੇ ਨਾਲ ਪੂਰਾ ਸਪੋਰਟ ਕਰੇਗੀ। ਇਸ ਕਾਰਨ ਮੈਂ ਚਾਹਨਾ ਕਿ ਜਿਹੜਾ ਅਤਿਕਰਮ ਹੈ ਇਹਦੇ ਤੇ ਕਾਬੂ ਕਰੋ। ਜਿਹੜੀਆਂ ਰੇਹੜੀਆਂ, ਇਹ ਟ੍ਰੈਫਿਕ ਜਿਹੜਾ ਜ਼ਿਆਦਾ ਜਾਮ ਪੂਰੇ ਸ਼ਹਿਰ ਦੇ ਵਿੱਚ ਲੱਗਦਾ, ਇਹਨੂੰ ਸਹੀ ਕਰਵਾਓ। ਮੇਰੇ ਅੱਗੇ ਤੁਹਾਡੇ ਅੱਗੇ ਅਪੀਲ ਆ, ਬੇਨਤੀ ਹੈਗੀ ਤੁਹਾਡੇ ਅੱਗੇ, ਹੱਥ ਜੋੜ ਤੁਹਾਡੇ ਸੁਜਾਨਪੁਰ ਦੀ ਜਨਤਾ ਤੁਹਾਡੇ ਅੱਗੇ ਅਪੀਲ ਕਰ ਰਹੀ ਆ, ਠੀਕ ਹੈ ਜੀ। ਜੈ ਸ਼੍ਰੀ ਰਾਮ।
ਸਰ, ਅਗਰ ਗੱਲ ਕੀਤੀ ਹੈ ਸਬਜ਼ੀ ਮੰਡੀ ਦੀ, ਤੇ ਸਬਜ਼ੀ ਮੰਡੀ ਦੇ ਕੀ ਹਾਲਾਤ ਹੈ? ਕਿਉਂਕਿ ਉੱਥੇ ਪਹਿਲਾਂ ਵੀ ਇਹਨਾਂ ਨੇ ਇੱਕ ਰੈੱਡ ਯੈਲੋ ਲਾਈਨ ਲਗਾਈ ਗਈ ਸੀ, ਉਸ ਤੋਂ ਪਾਰ ਕੋਈ ਨਹੀਂ ਆਏਗਾ।
ਹਾਂ।
ਅੱਜ ਦੀ ਗੱਲ ਕੀਤੀ ਹੈ ਤੇ ਕਿੱਦਾਂ ਦੇ ਹਾਲਾਤ ਹੈ?
ਸਰ, ਤੁਹਾਨੂੰ ਮੈਂ ਪਹਿਲਾਂ ਹੀ ਕਿਹਾ, ਇਹ ਇਹਨਾਂ ਨੇ ਵਾਹ ਵਾਹ ਲੁੱਟਣ ਲਈ, ਠੀਕ ਹੈ ਜੀ, ਹਫਤਾ ਦੋ ਹਫਤੇ ਕੰਮ ਲੈਂਦੇ ਆ, ਉਸ ਤੋਂ ਬਾਅਦ ਵਾਹ ਵਾਹ ਲੁੱਟੇ, ਫੋਟੋਆਂ ਖਿਚਾ ਕੇ ਗਾਂਹ ਜਾਂਦੇ ਆ। ਤੇ ਮੈਂ ਤੁਹਾਨੂੰ ਪਹਿਲਾਂ ਹੀ ਸਪਸ਼ਟੀਕਰਨ ਦੇ ਦਿੱਤਾ ਆਪਣਾ ਕਿ ਇਹ ਸਿਰਫ ਵਾਹ ਵਾਹੀ ਲਈ ਹੀ ਕੰਮ ਕਰਦੇ ਆ ਦੋ ਤਿੰਨ ਹਫਤਾ, ਉਸ ਤੋਂ ਬਾਅਦ ਇਹ ਕੰਮ ਨਹੀਂ ਕਰ ਸਕਦੇ। ਪਰ ਜਿੰਨਾ ਲੋਕਾਂ ਨੇ, ਸੁਜਾਨਪੁਰ ਜਨਤਾ ਨੇ ਇਹਦੇ ਉੱਪਰ ਵਿਸ਼ਵਾਸ ਕੀਤਾ ਸੀ ਪ੍ਰਸ਼ਾਸਨ ਦੇ ਉੱਪਰ, ਉਸ ਹਿਸਾਬ ਨਾਲ ਖਰਾ ਨਹੀਂ ਉਤਰ ਰਹੇ। ਮੈਂ ਸਿੱਧਾ ਤੁਹਾਨੂੰ ਸਪਸ਼ਟੀਕਰਨ ਦਿਆਂ, ਠੀਕ ਹੈ ਜੀ। ਇਸ ਕਰ ਇਹ ਤੁਸੀਂ ਯੈਲੋ ਲਾਈਨ ਦੀ ਗੱਲ ਕਰਦੇ ਹੋ, ਇਹ ਉਸ ਤੋਂ ਵੀ ਵੱਧ ਚੜ੍ਹ ਕੇ ਇਹਨਾਂ ਲੋਕਾਂ ਨੇ ਅੱਗੇ ਅਤਿਕਰਮ ਕੀਤਾ ਦਾ ਜ਼ਿਆਦਾ ਇਹਦੀ ਗੱਲ ਨਹੀਂ ਮੰਨਦੇ ਪਏ। ਇਹਨਾਂ ਨੂੰ ਚਾਹੀਦਾ ਕਿ ਡੇਲੀ ਹਫਤੇ ਹਫਤੇ ਇੱਕ ਦੋ ਚੱਕਰ ਲਾਉਣ ਲਾਣ ਤੇ ਲੋਕਾਂ ਨੂੰ ਜਿਹੜੇ ਅਹ, ਅਤਿਕਰਮ ਜਿਹੜਾ ਢਾਣ।
ਪਹਿਲੇ ਤੁਹਾਡੇ ਨਾਲ ਮੁਹਿੰਮ ਚਲਾਈ ਗਈ, ਅਤਿਕਰਮ ਖਾਲੀ ਕਰਵਾਇਆ ਜਾਏਗਾ, ਲੇਕਿਨ ਕੁਝ ਅਤਿਕਰਮ ਖਾਲੀ ਰਿਹਾ ਸੀ। ਅੱਜ ਦੀ ਡੇਟ ਦੀ ਗੱਲ ਕੀਤੀ ਹੈ, ਉਸ ਤੋਂ ਦੁੱਗਣਾ ਅਤਿਕਰਮ ਹੋ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਇੱਕ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅਸੀਂ ਮੁਹਿੰਮ ਸ਼ੁਰੂ ਕੀਤੀ ਸੀਗੀ ਕਿ ਸ਼ਹਿਰ ਦੇ ਵਿੱਚ ਜੋ ਵੀ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਹੋਏ, ਉਹਨਾਂ ਨੂੰ ਹਟਾਇਆ ਜਾਏ। ਇਸ ਸੰਬੰਧੀ ਅਸੀਂ ਜਿਹੜੀ ਮੁਹਿੰਮ ਸ਼ੁਰੂ ਕੀਤੀ ਸੀ, ਉਹਦੇ ਵਿੱਚ ਲੋਕਾਂ ਵੱਲੋਂ ਸਾਡਾ ਪੂਰਾ ਸਾਥ ਦਿੱਤਾ ਗਿਆ ਸੀਗਾ ਅਤੇ ਲੋਕਾਂ ਵੱਲੋਂ ਇਨਕਰੋਚਮੈਂਟ ਦੂਰ ਕਰ ਵੀ ਲਈਆਂ ਗਈਆਂ ਸੀ। ਹੁਣ ਫੇਰ ਧਿਆਨ ਦੇ ਵਿੱਚ ਆ ਰਿਹਾ ਕਿ ਕੁਝ ਲੋਕਾਂ ਵੱਲੋਂ, ਸਾਰੇ ਲੋਕ ਨਹੀਂ ਕਹਾਂਗਾ, ਕੁਝ ਲੋਕਾਂ ਵੱਲੋਂ ਜਾਣਬੁੱਝ ਕੇ ਆਪਣੀਆਂ ਦੁਕਾਨਾਂ ਦਾ ਸਮਾਨ ਬਾਹਰ ਰੱਖਿਆ ਜਾ ਰਿਹਾ, ਜਿਸ ਕਰਕੇ ਰਾਹਗੀਰਾਂ ਨੂੰ, ਨਾਰਮਲ ਪਬਲਿਕ ਨੂੰ ਬਹੁਤ ਜ਼ਿਆਦਾ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਸੰਬੰਧੀ ਅਸੀਂ ਫੇਰ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਾਂ ਜੀ।
ਤਾਂ ਕਿ ਅਸੀਂ ਜਿਹੜੀ ਲੋਕਾਂ ਨੂੰ ਮੁਸ਼ਕਿਲ ਆਉਂਦੀ ਹੈ, ਉਹਦਾ ਹੱਲ ਕਰ ਸਕੀਏ।
ਦੇਖਣ ਨੂੰ ਮਿਲਦਾ ਤੁਹਾਡੇ ਨਗਰ ਕੌਂਸਲ ਥੱਲੇ ਕਾਫੀ ਅਤਿਕਰਮਣ ਕੀਤਾ ਗਿਆ, ਮੰਡੀ ਵਿੱਚ ਵੀ ਕਾਫੀ ਅਤਿਕਰਮਣ ਕੀਤਾ ਗਿਆ ਲੋਕਾਂ ਵੱਲੋਂ।
ਅਸੀਂ ਉਹਨਾਂ ਨੂੰ ਵੀ ਅਪੀਲ ਕਰਕੇ ਉਹ ਸਾਰਾ ਅਤਿਕਰਮਣ ਹਟਾਇਆ ਸੀਗਾ ਜੀ, ਪਰ ਲੋਕੀ ਫੇਰ ਕਰ ਲੈਂਦੇ ਨੇ। ਅਸੀਂ ਫੇਰ ਮੁਹਿੰਮ ਛੇੜ ਕੇ ਫਿਰ ਅਸੀਂ ਉਹ ਠੀਕ ਕਰਵਾਵਾਂਗੇ।